ਸਾਰੇ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਕਰਨ ਲੱਗੇ ਆ ਕਿ ਪਿਛਲੇ ਦਿਨੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਅਮਰੀਕਾ ਦੇ ਵਿੱਚ ਪੰਜਾਬ ਦਾ ਨੌਜਵਾਨ ਰੋਟੀ ਦੀ ਭਾਲ ਲਈ ਵਿਚਾਰਾ ਟਰੱਕ ਚਲਾਉਣ ਗਿਆ ਸੀਗਾ। ਚਲੋ ਉਸ ਤੋਂ ਹਾਦਸਾ ਹੋ ਗਿਆ ਇੱਕ ਬਹੁਤ ਭਿਆਨਕ। ਯੂ ਟਰਨ ਲੈਂਦੇ ਸਮੇਂ ਇੱਕ ਗੱਡੀ ਜਿਹੜੀ ਹਾਦਸਾਗ੍ਰਸਤ ਹੋ ਗਈ ਸੀ, ਉੱਥੇ ਤਿੰਨ ਵਿਅਕਤੀਆਂ ਦੀ ਮੌਤ ਮੌਕੇ ਤੇ ਹੋ ਗਈ ਸੀਗੀ। ਸੋ ਉੱਥੋਂ ਦੀ ਸਰਕਾਰ ਨੇ ਗੁਰਪ੍ਰੀਤ ਸਿੰਘ ਨੂੰ ਪੰਜਾਹ ਸਾਲ ਦੀ ਸਜ਼ਾ ਸੁਣਾਈ ਆ। ਸੋ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਸੇਮ ਹਾਦਸਾ ਹੋਇਆ ਸੀਗਾ, ਮੈਕਸੀਕਨ ਡਰਾਈਵਰ ਸੀਗਾ, ਤਾਂ ਉਹਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਸੀਗੀ। ਆ ਤਾਂ ਇੱਕ ਲੋਕਾਂ ਨੇ ਇੱਕ ਹਮਦਰਦੀ ਤੋਂ- ਦੇ ਤੌਰ ਤੇ ਪਟੀਸ਼ਨ ਦਾਇਰ ਕੀਤੀ ਸੀ ਕਿ ਇਹਦੀ ਸਜ਼ਾ ਜਿਹੜੀ ਆ ਉਹ ਘਟਾਈ ਜਾਵੇ। ਸੋ ਪੰਜਾਹ ਲੱਖ ਲੋਕਾਂ ਨੇ ਉੱਥੇ ਸਾਈਨ ਕੀਤੇ ਸੀਗੇ ਤੇ ਉਸ ਨੌਜਵਾਨ ਦੀ ਜਿਹੜੀ ਸਜ਼ਾ ਉਹ ਸੌ ਸਾਲ ਘਟ ਗਈ ਸੀਗੀ। ਸੋ ਤੁਹਾਡੇ ਅੱਗੇ ਵੀ ਬੇਨਤੀ ਆ, ਇੱਕ ਆਪਾਂ ਪਟੀਸ਼ਨ ਜਿਹੜੀ ਹੈਗੀ ਆ ਉਹ ਦਾਇਰ ਕਰਨੀ ਆ। ਆ ਜਿਹੜਾ ਪਟੀਸ਼ਨ ਦਾ ਲਿੰਕ ਆ, ਤੁਸੀਂ ਮੇਰੀ ਪ੍ਰੋਫਾਈਲ ਖੋਲੋਗੇ ਜਦੋਂ ਬਾਇਓ ਦੇ ਵਿੱਚ ਉਹ ਲਿੰਕ ਪਿਆਗਾ। ਸੋ ਕਿਰਪਾ ਕਰਕੇ ਹੁਣ ਤੱਕ ਸੱਤ ਲੱਖ ਤੇ ਸਤੱਤਰ ਹਜ਼ਾਰ ਲੋਕਾਂ ਨੇ ਪਟੀਸ਼ਨ ਤੇ ਸਾਈਨ ਕੀਤੇ ਹੋਏ ਆ। ਸੋ ਉਸ ਨੌਜਵਾਨ ਨੇ ਕੋਈ ਅਪਰਾਧ ਨਹੀਂ ਕੀਤਾ, ਚਲੋ ਹਾਦਸਾ ਹੋ ਗਿਆ ਹਨਾ, ਉਹਨੇ ਜਾਣਬੁੱਝ ਕੇ ਨਹੀਂ ਵਿਚਾਰੇ ਨੇ ਕੀਤਾ। ਚਲੋ ਜੋ ਉਹ ਤੋਂ ਹਾਦਸਾ ਹੋਇਆ, ਗਲਤੀ ਹੋਈ ਆ, ਉਹਦੀ ਸਜ਼ਾ ਜਿੰਨੀ ਕਾ ਉਹ ਜ਼ਰੂਰ ਭੁਗਤੂਗਾ, ਪਰ ਇੰਨੀ ਸਜ਼ਾ ਉਹਦੀ ਸਾਰੀ ਉਮਰ ਵਿਚਾਰੇ ਦੀ ਉੱਥੇ ਲੰਘ ਜੂਗੀ। ਉਹਦੇ ਘਰ ਦੇ ਵਿੱਚ ਕਹਿੰਦੇ ਕੱਲੀ ਮਾਤਾ ਹੀ ਆ, ਉਹ ਵੀ ਵਿਧਵਾ ਵਿਚਾਰੀ ਹਨਾ। ਸੋ ਹੋ ਸਕਿਆ ਇਸ ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਸਕਦੇ ਹੋ, ਤੁਹਾਡੇ ਅੱਗੇ ਬੇਨਤੀ ਹੈ। ਮੈਂ ਕਦੇ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਨ ਨੂੰ ਨਹੀਂ ਕਿਹਾ ਸੀ ਅੱਜ ਤੋਂ ਪਹਿਲਾਂ। ਸੋ ਸਾਰਿਆਂ ਨੇ ਪਟੀਸ਼ਨ ਫਾਈਲ ਕਰਨੀ ਆ, ਉੱਥੇ ਇੱਕ ਈਮੇਲ ਲਿੰਕ ਆਊਗਾ, ਤੁਸੀਂ ਆਪਦਾ ਨਾਮ ਭਰਨਾਗਾ ਤੇ ਉੱਥੇ ਇੱਕ ਜਿਪ ਕੋਡ ਭਰਨਾਗਾ, ਫਿਰ ਤੁਹਾਨੂੰ ਮੇਲ ਆਊਗੀ ਤੇ ਤੁਸੀਂ ਮੇਲ ਕਨਫਰਮ ਕਰਨੀ ਆ। ਸੋ ਮੈਂ ਸਕਰੀਨਸ਼ਾਟ ਵੀ ਲਾ ਦੂੰਗਾ। ਸੋ ਸਾਰੇ ਭਰਾਵਾਂ ਨੇ ਜਿੱਥੇ ਜਿੱਥੇ ਵੀ ਪੰਜਾਬੀ ਭਾਰਤੀ ਲੋਕ ਵਸਦੇ ਆ, ਸੋ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਅ, ਜਿਹੜੀ ਪਟੀਸ਼ਨ ਆ ਉਹ ਜ਼ਰੂਰ ਸਾਈਨ ਕਰਨੀ ਆ।